ਕੰਮ ਜੀ ਦਿਹਾੜੀ ਕਰਦੇ ਹਾਂ, ਜੇ ਆ ਜਾਂਦੇ ਤਾਂ ਵਗ ਜਾਂਦੇ ਹਾਂ। ਇਹ ਨਰੇਗਾ ਦੇ ਪੈਸੇ ਨਹੀਂ ਮਿਲਦੇ ਛੇਤੀ।
ਆਹ ਰਸੋਈ ਹੈ ਤੁਹਾਡੀ?
ਹਾਂਜੀ, ਬਸ ਇੱਥੇ ਹੀ।
ਇੱਥੇ ਹੀ ਰੋਟੀ ਪਕਾ
ਹਾਂਜੀ, ਗਰਮੀ ਗੁਰਮੀ ਇੱਥੇ ਹੀ, ਚੱਲ ਸਿਆਲ 'ਚ ਵੀ, ਹਾੜ 'ਚ ਵੀ।
ਅੱਛਾ।
ਦੋ ਬੱਚੇ ਨੇ, ਮਤਲਬ ਦੋਨੇ ਅੱਡ ਨੇ ਇਹ।
ਜਦੋਂ ਜਵਾਨ ਸੀ ਉਦੋਂ ਬਹੁਤ ਕੰਮ ਕੀਤਾ, ਬੱਚੇ ਪੜ੍ਹਾਏ, ਵੱਡੇ ਕੀਤੇ, ਕੁੜੀਆਂ ਵਿਆਹ ਦਿੱਤੀਆਂ। ਅਖੀਰ ਜਦੋਂ ਬੁਢੇਪੇ ਵੱਲ ਤੁਰ ਪਏ, ਉਦੋਂ ਦੋਨੇ ਪਤੀ ਪਤਨੀ ਬਸ ਦੁੱਖ ਸੁੱਖ ਕਰਨ ਜੋਗੇ ਰਹਿ ਗਏ। ਬੱਚੇ ਵੀ ਇਹਨਾਂ ਦੇ ਦਿਹਾੜੀ ਦਾ ਕੰਮ ਕਰਦੇ ਆ ਤੇ ਕੁੜੀਆਂ ਤਿੰਨੇ ਇਹਨਾਂ ਨੇ ਵਿਆਹ ਦਿੱਤੀਆਂ ਸੀ। ਬਾਪੂ ਜੀ ਨੂੰ ਇੱਕ ਅੱਖ ਤੋਂ ਨਹੀਂ ਦਿਖਦਾ, ਆਪਰੇਸ਼ਨ ਕਰਾਉਣਾ ਪਰ ਕੋਲ ਕੁਛ ਨਹੀਂ। ਇਸ ਉਮਰ 'ਚ ਦਿਹਾੜੀ ਕਰਨੀ ਵੀ ਔਖੀ ਆ। ਬੇਬੇ ਵੀ ਬਿਮਾਰ ਰਹਿੰਦੀ ਆ, ਪੈਸੇ ਨਾ ਹੋਣ ਕਰਕੇ ਦਵਾਈ ਨਹੀਂ ਲਿਆਂਦੀ ਜਾਂਦੀ, ਮਾੜੀ ਮੋਟੀ ਦਵਾਈ ਲੈ ਕੇ ਸਾਰ ਲੈਂਦੇ ਆ। ਚਾਦਰਾਂ ਦੇ ਥੱਲੇ ਛੋਟੀ ਜਿਹੀ ਰਸੋਈ ਬਣਾਈ ਹੋਈ ਆ। ਆ ਪੀੜ੍ਹੀ ਪਾਸੇ ਕਰਕੇ ਇੱਥੇ ਹੀ ਨਹਾ ਲਈਦਾ ਤੇ ਪਾਠ ਕਰ ਲਈਦਾ। ਕਿ ਆਪ ਵੀ ਛੋਟੇ ਜਿਹੇ ਕਮਰੇ ਦੇ ਵਿੱਚ ਰਹਿੰਦੇ ਆ। ਕਹਿੰਦੇ ਬਸ ਜੋ ਅਸੀਂ ਵਾਹਿਗੁਰੂ ਦਾ ਭਾਣਾ ਮੰਨ ਕੇ ਅਸੀਂ ਆਪਦਾ ਸਮਾਂ ਲੰਘਾ ਰਹੇ ਹਾਂ। ਨਹੀਂ, ਜਿਹੜੀ ਸਰਕਾਰ ਵੱਲੋਂ ਪੈਨਸ਼ਨ ਮਿਲਦੀ ਆ, ਬਸ ਉਹਦੇ ਨਾਲ ਤਾਂ ਰਾਸ਼ਨ ਪਾਣੀ ਮਸਾਂ ਆਉਂਦਾ, ਉਹਦੇ 'ਚੋਂ ਵੀ ਕਦੇ ਕਦਾਈ ਦਵਾਈ ਵੀ ਲੈ ਆਈਦੀ ਆ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਇਸ ਬਜ਼ੁਰਗ ਜੋੜੇ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।